ਦੋਸਤੋ, ਦੇਖਿਆ ਜਾਵੇ ਤਾਂ ਰੁਪਈਏ ਦੇ ਸਿੱਕੇ ਦੀ ਕੀ ਕੀਮਤ ਹੁੰਦੀ ਆ? ਰੁਪਈਏ ਦੇ ਸਿੱਕੇ ਦੀ ਕੋਈ ਕੀਮਤ ਨਹੀਂ। ਦੇਖਿਆ ਜਾਵੇ ਤਾਂ ਕੁਛ ਵੀ ਕੀਮਤ ਨਹੀਂ ਹੁੰਦੀ ਗੀ, ਹੈ ਨਾ? ਕੁਛ ਨਹੀਂ ਆਉਂਦਾ ਰੁਪਈਏ ਦਾ। ਪਰ ਰੁਪਈਏ ਦੇ ਬਦਲੇ, 1 ਰੁਪਈਏ ਦੇ ਬਦਲੇ ਦੋ ਕਤਲ ਹੋ ਗਏ। ਸੁਣੋ ਪੂਰੀ ਗੱਲਬਾਤ, ਇਹ ਸੱਚੀ ਕਹਾਣੀ ਹੈ, ਕੋਈ ਕਹਾਣੀ ਨਹੀਂ, ਇਹ ਕਹਾਣੀ ਨਹੀਂ, ਇਹ ਸੱਚੀ ਗੱਲਬਾਤ ਆ। ਦੋਸਤੋ, ਇੱਕ ਨਾ ਮੁੰਡਾ ਕਰਿਆਨੇ ਵਾਲੀ ਦੁਕਾਨ ਤੇ ਗਿਆ, ਪਿੰਡ ਦੇ ਵਿੱਚ ਦੀ ਗੱਲ ਆ। ਕਰਿਆਨੇ ਵਾਲੀ ਦੁਕਾਨ ਤੇ ਜਦੋਂ ਗਿਆ ਨਾ, ਤਾਂ ਕਰਿਆਨੇ ਵਾਲੇ ਨੇ ਜੋ ਸੌਦਾ ਸੂਦਾ ਉਹਨੇ ਲਿਆ ਤੇ ਜਿਹੜਾ ਬਕਾਏ ਪੈਸੇ ਉਹਨੇ ਮੋੜਨੇ ਸੀ ਨਾ, ਉਹਨੇ ਦੋ ਸਿੱਕੇ ਮੋੜ ਦਿੱਤੇ 2 ਰੁਪਏ ਵਾਲੇ। ਤਾਂ ਉਹ ਸਿੱਕਿਆਂ ਨੂੰ ਇਸ ਤਰ੍ਹਾਂ ਉਛਾਲਦਾ ਆਉਂਦਾ ਸੀ। ਜਦੋਂ ਉਹ ਸਿੱਕਿਆਂ ਨੂੰ ਉਛਾਲਦਾ ਆਉਂਦਾ ਸੀ ਨਾ ਦੋਸਤੋ, ਤਾਂ ਇੱਕ ਸਿੱਕਾ ਉਹਦੇ ਹੱਥ ਚੋਂ ਥੱਲੇ ਡਿੱਗ ਪਿਆ। ਹੁਣ ਕਾਫੀ ਹਨੇਰਾ ਸੀ, ਰਾਤ ਦੀ ਗੱਲ ਸੀ, ਤਾਂ ਸਿੱਕਾ ਗਵਾਚ ਗਿਆ। ਤਾਂ ਸਿੱਕਾ ਮੁੰਡੇ ਨੂੰ ਨਾ ਲੱਭਿਆ। ਉਹ ਸਿੱਕਾ ਭਾਲਣ ਲੱਗ ਪਿਆ, ਮਾਚਸ ਦੀਆਂ ਤੀਲੀਆਂ ਜਗਾ ਜਗਾ ਕੇ ਸਿੱਕਾ ਲੱਭਣ ਲੱਗ ਪਿਆ। ਇਸ ਤਰ੍ਹਾਂ ਕਰਦੇ ਕਰਦੇ ਉਹਨੂੰ ਸਿੱਕਾ ਲੱਭਦੇ ਲੱਭਦੇ ਉਹਦਾ ਛੋਟਾ ਭਰਾ ਵੀ ਆ ਗਿਆ। ਤੇ ਛੋਟਾ ਭਰਾ ਆ ਕੇ ਉਹਨੂੰ ਕਹਿੰਦਾ ਵੀ ਕੀ ਕਰੀ ਜਾਂਦਾ? ਉਹ ਕਹਿੰਦਾ, ਯਾਰ, ਮੇਰੇ ਕੋਲ ਨਾ ਦੋ ਸਿੱਕੇ ਸੀ, ਇੱਕ ਸਿੱਕਾ ਮੇਰੇ ਤੋਂ ਨਾ ਗਵਾਚ ਗਿਆ, ਡਿੱਗ ਪਿਆ, ਉਹ ਭਾਲੀ ਜਾਂਦਾ। ਤਾਂ ਛੋਟਾ ਭਰਾ ਵੀ ਆ ਕੇ ਉਹਦੇ ਨਾਲ ਸਿੱਕਾ ਭਾਲਣ ਲੱਗ ਪਿਆ। ਜਦੋਂ ਛੋਟਾ ਭਰਾ ਆ ਕੇ ਸਿੱਕਾ ਭਾਲਣ ਲੱਗ ਗਿਆ ਤੇ ਉਹ ਦੋਨੇ ਮਾਚਸ ਦੀਆਂ ਤੀਲੀਆਂ ਜਗਾ ਜਗਾ ਕੇ ਨਾ ਸਿੱਕੇ ਭਾਲਦਾ ਰਿਹਾ ਵਾਹਵਾ ਟਾਈਮ, ਉਹਨਾਂ ਨੂੰ ਨਾ ਲੱਭਿਆ। ਇੰਨੇ ਨੂੰ ਜਿਹਦੇ ਬਾਰ 'ਚ ਖੜ੍ਹੇ ਸੀ ਨਾ, ਜਿਹਦੇ ਬਾਰ ਦੇ ਵਿੱਚ, ਜਿਨ੍ਹਾਂ ਦੇ ਬਾਰ ਵਿੱਚ ਉਹ ਡਿੱਗਿਆ ਸੀਗਾ, ਬੂਹੇ ਦੇ ਵਿੱਚ ਸਿੱਕਾ ਡਿੱਗਿਆ ਸੀ, ਉਹਨਾਂ ਦਾ ਮੁੰਡਾ ਆ ਗਿਆ। ਉਹ ਕਹਿੰਦਾ, ਕੀ ਕਰੀ ਜਾਂਦੇ ਇੱਥੇ? ਉਹ ਕਹਿੰਦਾ, ਯਾਰ ਨਾ ਸਾਡਾ ਸਿੱਕਾ ਗਵਾਚ ਗਿਆ 1 ਰੁਪਈਏ ਵਾਲਾ, ਅਸੀਂ ਤਾਂ ਉਹ ਲੱਭਦੇ ਹਾਂ। ਤਾਂ ਉਹ ਵੀ ਲੱਭਾਉਣ ਨਾਲ ਲੱਗ ਗਿਆ ਉਹਨਾਂ ਦੇ, ਚੱਲ ਲੱਭਦੇ ਹਾਂ ਆਪਾਂ। ਤਾਂ ਲੱਭਦੇ ਰਹੇ, ਨਹੀਂ ਲੱਭਿਆ ਜੀ। ਤਾਂ ਆਖਰ ਨੂੰ ਜਿਨ੍ਹਾਂ ਦਾ ਬੂਹੇ ਦੇ ਵਿੱਚ ਖੜ੍ਹੇ ਸੀ, ਤਾਂ ਉਹ ਮੁੰਡਾ ਕਹਿੰਦਾ, ਯਾਰ, ਮੈਂ ਤਾਂ ਚੱਲਿਆ। ਉਹ ਤੁਰਨ ਲੱਗਾ ਨਾ ਜਦੋਂ ਆਪਦੇ ਘਰ ਨੂੰ, ਤਾਂ ਛੋਟਾ ਭਰਾ ਸੀ ਜਿਹੜਾ, ਜਿਹਦਾ ਸਿੱਕਾ ਡਿੱਗਿਆ ਸੀ, ਉਹਦਾ ਛੋਟਾ ਭਰਾ ਕਹਿੰਦਾ, ਯਾਰ, ਮੈਨੂੰ ਲੱਗਦਾ ਇਹਨੂੰ ਲੱਭ ਗਿਆ ਤੇ ਤਾਂ ਤੁਰ ਗਿਆ। ਤਾਂ ਵੱਡਾ ਭਰਾ ਕਹਿੰਦਾ, ਉਹ ਦੇਖਿਆ ਜਾਂਦਾ ਤਾਂ ਸਿੱਕੇ ਦੀ ਕੋਈ ਗੱਲ ਤਾਂ ਨਹੀਂ ਹੁੰਦੀ ਗੀ, 1 ਰੁਪਈਏ ਦਾ ਕਿਹੜੀ ਗੱਲ ਹੁੰਦੀ ਆ। ਪਰ ਉਹ ਹੀ ਦਿਮਾਗ 'ਚ ਆ ਗਈ ਉਹਦੇ ਗੱਲ, ਉਹਨੂੰ ਕਹਿੰਦਾ, ਯਾਰ, ਸਿੱਕਾ ਚੱਕ ਕੇ ਹੁਣ ਤੂੰ ਭੱਜ ਚੱਲਿਆ, ਮੇਰਾ ਸਿੱਕਾ ਦੇ। ਜਵਾਨ ਮੁੰਡੇ ਸੀ, ਕੋਈ ਬੱਚੇ ਨਹੀਂ ਸੀ। ਤਾਂ ਉਹ ਆਂਹਦਾ, ਯਾਰ ਬਾਈ, ਮੈਨੂੰ ਨਹੀਂ ਲੱਭਿਆ ਸਿੱਕਾ। ਉਹ ਆਂਹਦਾ, ਤੂੰ ਚੱਕਿਆ? ਉਹ ਆਖਿਆ, ਨਹੀਂ ਚੱਕਿਆ। ਚੱਕਿਆ, ਨਹੀਂ ਚੱਕਿਆ ਦੇ ਰੌਲੇ 'ਚ ਝਗੜਾ ਹੋ ਗਿਆ ਉਹਨਾਂ 'ਚ, ਵਾਹਵਾ ਝਗੜਾ। ਉਹਨਾਂ ਨੇ ਦੋਨੇ ਭਰਾਵਾਂ ਨੇ ਰਲ ਕੇ ਉਹ ਮੁੰਡੇ ਨੂੰ ਕੁੱਟਤਾ। ਉਹ ਘਰੇ ਜਾ ਕੇ ਉਹਨੇ ਦੱਸਤਾ ਵੀ ਮੈਨੂੰ ਉਹਨੇ ਕੁੱਟਿਆ। ਇਸ ਤਰ੍ਹਾਂ ਉਹ ਭਾਲਦੇ ਭਾਲਦੇ ਛੋਟਾ ਭਰਾ ਮੁੰਡਾ ਤਾਂ ਘਰ ਨੂੰ ਚਲਾ ਗਿਆ, ਸਿੱਕਾ ਭਾਲਦੇ ਸੀ ਜਿਹੜੇ, ਤੇ ਵੱਡਾ ਭਰਾ ਉਹਦੇ ਹਜੇ ਭਾਲੀ ਜਾਂਦਾ ਸੀ। ਤੇ ਜਿਹੜੇ ਮੁੰਡੇ ਨੂੰ ਕੁੱਟਿਆ ਸੀ, ਉਹ ਘਰੇ ਜਾ ਕੇ ਉਹਨੇ ਜਦੋਂ ਦੱਸਿਆ ਤਾਂ ਉਹਦੇ ਘਰ ਦੇ ਡਾਂਗਾਂ ਲੈ ਕੇ ਆ ਗਏ। ਉਹਨਾਂ ਨੇ ਆ ਕੇ ਦੂਜਾ ਉਹ ਮੁੰਡਾ ਜਿਹੜਾ ਸਿੱਕਾ ਭਾਲੀ ਜਾਂਦਾ ਸੀ, ਉਹਨੂੰ ਕੁੱਟਣਾ ਸ਼ੁਰੂ ਕਰਤਾ। ਉਹਦੇ ਸਿਰ 'ਚ ਜੋ ਡਾਂਗਾਂ ਡੂੰਗਾਂ ਵਾਹਵਾ ਮਾਰੀਆਂ, ਉਹਦਾ ਸਿਰ ਫੇਹਤਾ, ਉਹ ਤਾਂ ਮਰ ਗਿਆ, ਉੱਥੇ ਹੀ ਥਾਂ 'ਤੇ ਡਿੱਗ ਪਿਆ। ਤੇ ਉੱਧਰੋਂ ਛੋਟਾ ਭਰਾ ਕਿਤੇ ਗਾਂਹ ਤੋਂ ਵਾਪਸ ਮੁੜ ਕੇ ਆਇਆ ਤੇ ਉਹਨੇ ਵੇਖਿਆ ਵੀ ਮੇਰਾ ਭਰਾ ਡਿੱਗਿਆ ਪਿਆ। ਉਹਨੇ ਦੇਖਿਆ ਤਾਂ ਉਹ ਤਾਂ ਮਰਿਆ ਪਿਆ, ਵੀ ਮਾਰਿਆ ਪਿਆ ਇਹਨਾਂ ਨੇ। ਤੇ ਉਹਨੂੰ ਸਮਝ 'ਚ ਆ ਗਈ ਵੀ ਇਹਨਾਂ ਨੇ ਮਾਰਿਆ। ਤਾਂ ਉਹ ਘਰ ਨੂੰ ਭੱਜਿਆ। ਘਰੇ ਜਾ ਕੇ ਉਹਨੇ ਆਪਦੇ ਮਾਂ ਪਿਓ ਨੂੰ ਦੱਸਿਆ ਵੀ ਇਸ ਤਰ੍ਹਾਂ ਵੀ ਮੇਰੇ ਭਰਾ ਨੂੰ ਉਹਨਾਂ ਨੇ ਮਾਰਤਾ। ਤੇ ਉਹਦੇ ਮਾਂ ਪਿਓ ਸਾਰੇ ਜਣੇ ਡਾਂਗਾਂ ਲੈ ਕੇ ਭੱਜੇ। ਤੇ ਜਿਨ੍ਹਾਂ ਨੇ ਮਾਰਿਆ ਸੀ ਮੁੰਡਾ, ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਮਾਰਿਆ, ਹੁਣ ਇਹ ਆਉਣਗੇ ਜਾਂ ਪੁਲਿਸ ਆਊਗੀ, ਤਾਂ ਉਹਦਾ ਫਰਾਰ ਹੋ ਗਏ ਸਾਰੇ ਜਣੇ। ਤਾਂ ਜਦੋਂ ਉਹ ਡਾਂਗਾਂ ਲੈ ਕੇ ਉਹਨਾਂ ਦੇ ਘਰੇ ਆਏ ਨਾ, ਤੇ ਉਹਨਾਂ ਦੇ ਘਰੇ ਇੱਕ 60-70 ਸਾਲ ਦਾ ਬਜ਼ੁਰਗ ਬੈਠਾ ਸੀ। ਉਹਨਾਂ ਨੂੰ ਕੁਝ ਹੋਰ ਨਹੀਂ ਲੱਭਿਆ ਤੇ ਉਹਨਾਂ ਨੇ ਉਹਦੇ ਡਾਂਗਾਂ ਮਾਰ ਕੇ ਤੇ ਉਹਨੂੰ ਮਾਰਤਾ। ਬਾਅਦ ਵਿੱਚ ਦੋਨਾਂ ਨੂੰ, ਉਹ ਵੀ ਕਤਲ ਦੇ ਕੇਸ 'ਚ ਅੰਦਰ ਚਲੇ ਗਏ, ਉਹ ਮੁੰਡੇ ਦੇ ਕਤਲ ਦੇ ਕੇਸ 'ਚ ਅੰਦਰ ਚਲੇ ਗਏ, ਉਹ ਬਜ਼ੁਰਗ ਦੇ ਕਤਲ ਦੇ ਕੇਸ 'ਚ ਅੰਦਰ ਚਲੇ ਗਏ। ਦੋਸਤੋ, ਦੋ ਘਰ ਬਰਬਾਦ ਹੋ ਗਏ ਸਿਰਫ 1 ਰੁਪਈਏ ਪਿੱਛੇ। ਦੇਖਿਆ ਜਾਵੇ ਤਾਂ 1 ਰੁਪਏ ਦੀ ਕੋਈ ਔਕਾਤ ਨਹੀਂ ਗੀ, 1 ਰੁਪਏ ਦੀ ਕੋਈ ਗੱਲਬਾਤ ਨਹੀਂ ਹੁੰਦੀ, ਵੈਲਿਊ ਕੋਈ ਨਹੀਂ ਗੀ, ਪਰ 1 ਰੁਪਈਏ ਨੇ ਦੋ ਕਤਲ ਕਰਵਾ ਦਿੱਤੇ। ਦੋਸਤੋ, ਹਰ ਇੱਕ ਚੀਜ਼ ਕਰਨ ਤੋਂ ਪਹਿਲਾਂ ਨਾ ਥੋੜ੍ਹਾ ਜਿਹਾ ਸੋਚ ਲਿਆ ਕਰੋ ਯਾਰ। ਗੁੱਸਾ 1-2 ਮਿੰਟਾਂ ਦਾ ਹੁੰਦਾ। ਜੇ ਅਗਰ 1-2 ਮਿੰਟ ਉਹ ਸਹਿਣ ਕਰ ਜਾਂਦੇ ਗੱਲ ਨੂੰ, ਤਾਂ ਅੱਜ ਦੋਨੇ ਪਰਿਵਾਰ ਸੁਖੀ ਹੁੰਦੇ ਤੇ ਘਰੇ ਬੈਠੇ ਹੁੰਦੇ। ਦੋ ਪਰਿਵਾਰ ਲੜ ਪਏ ਜਿਹੜੇ ਆਪਸ ਵਾਂਗੂ ਭਰਾਵਾਂ ਵਾਂਗੂ ਵਰਤਦੇ ਸੀ, ਕੋਈ ਦੁਸ਼ਮਣੀ ਨਹੀਂ ਸੀ ਉਹਨਾਂ ਦੇ ਵਿੱਚ, ਭਰਾਵਾਂ ਵਾਂਗੂ ਰਹਿੰਦੇ ਸੀ, ਪਰ ਨਿੱਕੀ ਜਿਹੀ ਗੱਲ ਤੋਂ ਕਤਲ ਤੱਕ ਹੋ ਗਏ। ਇਸ ਕਰਕੇ ਦੋਸਤੋ, ਥੋੜ੍ਹਾ ਜਿਹਾ ਦਿਮਾਗ ਨਾਲ ਕੰਮ ਲੈ ਲਿਆ ਕਰੋ, ਥੋੜ੍ਹਾ ਜਿਹਾ ਸੋਚ ਵਿਚਾਰ ਕਰ ਲਿਆ ਕਰੋ ਵੀ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ, ਜੇਕਰ ਤੁਹਾਨੂੰ ਗੁੱਸਾ ਵੀ ਆਉਂਦਾ ਨਾ, ਥੋੜ੍ਹਾ ਟਾਈਮ ਸ਼ਾਂਤ ਬਹਿ ਜਾਇਆ ਕਰੋ, ਇਹਦੇ ਨਾਲ ਗੁੱਸਾ ਢਿੱਲਾ ਪੈ ਜਾਂਦਾ। ਅੱਜ ਦੀ ਵੀਡੀਓ ਚੰਗੀ ਲੱਗੀ ਆ ਤਾਂ ਇੱਕ ਪਿਆਰਾ ਜਿਹਾ ਲਾਈਕ ਕਰ ਦਿਓ, ਤੇ ਉਦੋਂ ਬਾਅਦ ਜੇ ਕਿਸੇ ਵੀਰ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਹਜੇ ਕੀਤਾ, ਜਲਦੀ ਨਾਲ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਵੀ ਦਬਾ ਦਿਓ, ਤਾਂ ਜੋ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। Thank you, ਧੰਨਵਾਦ।